ਭਾਵੇਂ ਲੇਟ ਨਾਈਟ ਘਰ ਆਵੇਂ ਤੂੰ, ਰੋਟੀ ਇੱਕ ਥਾਲੀ ਵਿੱਚ ਖਾਵਾਂਗੇ। ਲਵ ਮੈਰਿਜ ਕਹਿੰਦੇ ਚੱਲਦੀ ਨਹੀਂ, ਚੱਲ ਆਪਾਂ ਚਲਾ ਕੇ ਦਿਖਾਵਾਂਗੇ ਨਾ।
ਜੀ ਸਤਿ ਸ੍ਰੀ ਅਕਾਲ ਜੀ, It's Lavi Facts ਤੁਹਾਡਾ ਸਵਾਗਤ ਹੈ। ਇੰਸਟਾਗ੍ਰਾਮ ਤੇ ਆਹ ਕੁੜੀ ਨੂੰ ਅਕਸਰ ਆਸ਼ਕੀ ਭਰਪੂਰ ਗਾਣਿਆਂ ਤੇ ਅੱਖ ਮਟਕਾ ਕਰਦਿਆਂ ਵੇਖਿਆ ਜਾ ਸਕਦਾ ਹੈ। ਇਸ ਕੁੜੀ ਨੂੰ ਇੰਸਟਾਗ੍ਰਾਮ ਤੇ ਆਲੂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸਕੂਲ ਜਾਣ ਦੀ ਉਮਰ 'ਚ ਇਹ ਕੁੜੀ ਵਿਆਹ ਵਾਲੀ ਕੁੜੀ ਜਿੰਨਾ ਮੇਕਅਪ ਕਰ ਕੈਮਰੇ ਸਾਹਮਣੇ ਬੈਠ ਅਕਸਰ ਪੁੱਠੀਆਂ ਸਿੱਧੀਆਂ ਰੀਲਾਂ ਬਣਾਉਂਦੀ ਰਹਿੰਦੀ ਏ। ਦੇਖੋ ਕਿਵੇਂ ਆਹ ਬਾਈ ਨੇ ਆਪਣੇ ਮਜ਼ਾਕੀਆ ਅੰਦਾਜ਼ ਵਿੱਚ ਇਸ ਨੂੰ ਠੋਕਵਾਂ ਰਿਪਲਾਈ ਕਰਦਿਆਂ ਇਸ ਕੁੜੀ ਦੀ ਚੰਗੀ ਰੇਲ ਬਣਾਈ।
ਤੁਸੀਂ ਲੱਗਦੇ ਉਹੀ ਤਾਂ ਅੱਜ ਕੱਲ ਮੈਨੂੰ ਲੱਗੇ ਚਾਕਲੇਟ, ਵੇਟ ਮੇਰਾ 100 ਨੂੰ ਚੱਕ ਚੱਕ ਕੇ ਲੱਗਣਾ। ਓਏ ਆਲੂ ਜਿਹਾ ਹੀ ਨਹੀਂ ਮਾਣ ਹੈਗਾ, ਦੇਖ ਲਓ ਵੀਡੀਓ ਕੱਟ ਲਾਉਂਦੀ ਆ, ਫੂਕਾਂ ਜਿਹੀਆਂ ਮਾਰੀ ਜਾਊ। ਹਾਏ ਓਏ ਰੱਬਾ ਮੇਰਾ, ਉਹ ਪੂਰਾ ਤਿਆਰ ਹੋ ਕੇ ਵੀਡੀਓ ਬਣਾਉਂਦੀ ਆ। ਓਏ ਅੱਖਾਂ ਦੇਖ ਲਓ ਓਏ, ਫੋਰਚੂਨਰ ਗੱਡੀ ਦੀਆਂ ਲਾਈਟਾਂ ਵਾਂਗੂ ਕਰੀ ਫਿਰਦੀ ਆ। ਆ ਸਾਈਡਾਂ ਤੇ ਪਤਾ ਨਹੀਂ ਕੀ ਲਾਈਨਾਂ ਜਿਹੀਆਂ ਮਾਰੀ ਫਿਰਦੀ ਆ ਕਾਲੀਆਂ ਕਾਲੀਆਂ। ਹਾਏ ਉਹ ਕਿਧਰੇ ਬਿੰਦੀ ਲਾਈ ਫਿਰਦੀ ਆ ਓਏ। ਦੇਖੀ ਨਿੱਕੇ ਨਿੱਕੇ ਸੰਤਰੇ ਟੌਫੀ ਕੇ ਜਿੱਡੇ ਬੁੱਲ ਨੇ, ਉਹ ਤੇ ਇੰਨੀ ਇੰਨੀ ਲਿਪਸਟਿਕ ਲਾ ਲੈਂਦੀ ਆ, ਕਿਧਰੇ ਜੂੰਡਾ ਜਾਟਾ ਤਿਆਰ ਕਰਕੇ ਮੂਹਰੇ ਲਟਾਂ ਲੁਟਾਂ ਛੱਡ ਕੇ ਪੂਰੀ ਤਿਆਰ ਹੋ ਕੇ ਵੀਡੀਓ ਬਣਾਉਂਦੀ ਆ। ਹਾਏ ਓਏ ਰੱਬਾ ਮੇਰਿਆ, ਓਏ ਅਸੀਂ ਤਾਂ ਕਾਮਲੇ ਸੀ, ਸਾਡੇ ਘਰ ਦੇ ਤਾਂ ਸਾਨੂੰ ਸਕੂਲ ਵੀ ਆਪ ਤਿਆਰ ਕਰਕੇ ਭੇਜਦੇ ਸੀ, ਸਾਨੂੰ ਬੂਟਾਂ ਦੇ ਫੀਤੇ ਨਹੀਂ ਬੰਨ੍ਹਣੇ ਆਉਂਦੇ ਸੀ। ਤੇ ਅੱਜ ਕੱਲ੍ਹ ਦੇ ਜਵਾਕ 100 ਨੂੰ ਜਾ ਕੇ ਲੱਗਣਾ। ਆਹ ਪੇਪਰ ਆਉਂਦੇ ਨੇ, ਪੜ੍ਹ ਲੈ, ਉੱਥੇ ਨਹੀਂ ਇਹ ਲਿਖਿਆ ਜਾਣਾ। ਜਦੋਂ ਪੁੱਛਣਗੇ ਕੋਈ ਕੁਐਸਚਨ, ਫਿਰ ਉੱਥੇ ਕਹਿ ਦੀਂ, ਵੇਟ ਮੇਰਾ 100 ਨੂੰ ਜਾ ਕੇ ਲੱਗਣਾ। ਉਹ ਸਾਡੇ ਵਰਗੇ ਹੋਮਵਰਕ ਹੀ ਕਰੀ ਜਾਂਦੇ, ਕਦੇ ਕਹਿੰਦੇ ਆਹ ਸੁੰਦਰ ਲਿਖਾਈ ਲਿਖ ਲਿਓ, ਕਦੇ ਇਹਦੀ ਲੜਾਈ ਲਿਖ ਲਿਓ, ਕਦੇ ਇਹਦੀ ਲੜਾਈ। ਤੇ ਅੱਜ ਕੱਲ੍ਹ ਦੇ ਜਵਾਕ ਦੇਖ ਲਓ, ਹਾਏ ਓ ਰੱਬਾ ਓ ਮੇਰਿਆ, ਉਹ ਸਾਤੋਂ ਨਲੀਆਂ ਨਹੀਂ ਸਾਂਭਦੀਆਂ ਸੀ, ਅੱਜ ਕੱਲ੍ਹ ਦੇ ਜਵਾਕ ਚੱਪਲ ਜਿੱਡੇ ਜਿੱਡੇ ਫੋਨ ਸਾਂਭੀ ਬੈਠੇ ਨੇ। ਆਹ ਆਲੂ ਜਿਹਾ ਦੇਖ ਲਓ, ਅੱਜ ਆਲੂ ਘੱਟ ਭੂੰਡ ਜਿਹਾ ਜ਼ਿਆਦਾ ਲੱਗਦਾ, ਅੱਗੋਂ ਅੱਖਾਂ ਕਰੀ ਫਿਰਦੀ ਆ। ਆਹ ਸਾਈਡਾਂ ਤੇ ਪਤਾ ਨਹੀਂ ਕੀ ਲਕੀਰਾਂ ਜਿਹੀਆਂ ਮਾਰੀ ਜਾਂਦੀ ਆ। ਸਾਡੇ ਘਰ ਦੇ ਉਹ ਸਲਾਈ ਜਿਹੀ ਨਾਲ ਸੁਰਮਾ ਹੀ ਪਾਈ ਜਾਂਦੇ ਧੱਕੇ ਨਾਲ, ਵੇ ਮੁੰਡਿਆ ਪਵਾ ਲੈ, ਸੋਹਣਾ ਲੱਗਿਆ, ਵੇ ਮੁੰਡਿਆ ਪਵਾ ਲੈ।